ਪੰਜਾਬ ਦੇ ਸੰਗਰੂਰ ਜ਼ਿਲ੍ਹੇ ਦਾ ਪਿੰਡ ਬੜਰੁੱਖਾ ਇੱਕ ਨਮੂਨੇ ਦਾ ਪਿੰਡ ਬਣ ਕੇ ਉੱਭਰਿਆ ਤੇ ਬਾਕੀ ਪਿੰਡਾਂ ਲਈ ਵੀ ਪ੍ਰੇਰਨਾ ਸਰੋਤ ਬਣ ਰਿਹਾ ਹੈ ਬੜਰੁੱਖਾ ਪਿੰਡ ਦੀ ਪੰਚਾਇਤ ਨੂੰ ਪੰਚਾਇਤ ਸਸ਼ਕਤੀਕਰਨ ਸਨਮਾਨ ਵੀ ਮਿਲਣ ਜਾ ਰਿਹਾ ਹੈ 24 ਅਪ੍ਰੈਲ ਨੂੰ ਚਾਰਖੰਡ ਚ ਹੋਣ ਵਾਲੇ ਕੌਮੀ ਪੰਚਾਇਤ ਦਿਵਸ ਸਮਾਗਮ ਦੌਰਾਨ ਇਹ ਸਨਮਾਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਣਗੇ ਇਸ ਵੱਡੇ ਅਵਾਰਡ ਲਈ ਬੜਰੁੱਖਾ ਸਮੇਤ ਦੇਸ਼ ਦੇ 6 ਪਿੰਡਾਂ ਨੂੰ ਚੁਣਿਆ ਗਿਆ ਸੰਗਰੂਰ ਦੇ ਇਸ ਪਿੰਡ ਦੀ ਖਾਸੀਅਤ ਹੈ ਕਿ ਵਿਕਾਸ ਦੇ ਸੁਝਾਅ ਪਿੰਡ ਦੇ ਹੀ ਲੋਕ ਪੰਚਾਇਤ ਨੂੰ ਦਿੰਦੇ ਨੇ ਪੰਚਾਇਤ ਹਰ 6 ਮਹੀਨੇ ਬਾਅਦ ਗ੍ਰਾਮ ਸਭਾ ਬੁਲਾਉਂਦੀ ਹੈ ਇਸ ਦੌਰਾਨ ਸਾਰੇ ਪਿੰਡ ਵਾਸੀ ਵਿਚਾਰ ਕਰਨ ਲਈ ਸ਼ਾਮਲ ਹੁੰਦੇ ਨੇ ਗ੍ਰਾਮ ਸਭਾ ਦਾ اجلاس ਹੁੰਦਾ ਜੀ ਜਿਹਦੇ ਵਿੱਚ ਸਾਰੇ ਪਿੰਡ ਦੇ ਲੋਕ ਆਉਂਦੇ ਨੇ ਗ੍ਰਾਮ ਸਭਾ 'ਚ ਉਹਨਾਂ ਨੂੰ ਫਿਰ ਪੰਚਾਇਤ ਬੈਠ ਕੇ ਰਹਿ ਲੈਂਦੀ ਹੈ ਵੀ ਕੋਈ ਬੋ ਲੋ ਕੀ ਦਾ ਕਿਹਦਾ ਕੰਮ ਕਰਨ ਵਾਲਾ ਕਿੱਥੇ ਕਿੱਥੇ ਕਰਨ ਵਾਲਾ ਉਹ ਸਾਰਾ ਰਿਕਾਰਡ ਲਿਖ ਕੇ ਉਹਦੇ ਤੋਂ ਗ੍ਰਾਮ ਸਭਾ ਦੇ اجلاس ਤੋਂ ਲੈ ਕੇ ਫਿਰ ਉਹਨੂੰ ਗ੍ਰਾਮ ਪੰਚਾਇਤ ਉਹਨੂੰ ਲਾਗੂ ਕਰਦੀ ਹੈ ਪੰਚਾਇਤ ਫਿਰ ਉਹ ਕੰਮਾਂ ਨੂੰ ਆਪ ਕਰਵਾਉਂਦੀ ਹੈ ਪਿੰਡ ਦੀ ਹਰ ਗਲੀ ਤੇ ਸੜਕ ਪੱਕੀ ਹੈ ਸੜਕਾਂ ਦੇ ਕਿਨਾਰੇ ਸੁੰਦਰ ਤੇ ਸਾਫ਼ ਰੱਖਣ ਲਈ ਇੰਟਰਲੌਕ ਟਾਈਲਾਂ ਲਾਈਆਂ ਗਈਆਂ ਨੇ ਪਿੰਡ ਦੇ ਚਾਰੇ ਨੁਕਰਾں 'ਚ ਪਾਰਕ ਨੇ ਹਰ ਘਰ 'ਚ ਬਖਾਨਾ ਬਣਾਉਣ ਦਾ ਕੰਮ ਪੂਰਾ ਹੋਣ ਵਾਲਾ ਹੈ ਗਲੀਆਂ 'ਚ ਸੋਲਰ ਲਾਈਟਾਂ ਲੱਗੀਆਂ ਨੇ ਪਿੰਡ 'ਚ ਸਟੇਡੀਅਮ ਵੀ ਤਿਆਰ ਕੀਤਾ ਜਾ ਰਿਹਾ ਹੈ ਅਤੇ ਜਲਦੀ ਹੀ ਪਿੰਡ ਦਾ ਆਪਣਾ ਮੈਰਿਜ ਪੈਲੇਸ ਵੀ ਹੋਏਗਾ ਸਾਰੇ ਪਿੰਡ ਵਾਸੀਆਂ ਦੇ ਆਪਸੀ ਏਕੇ ਕਾਰਨ ਸੰਭਵ ਹੋ ਸਕਿਆ ਅਸੀਂ ਜੋ ਵੀ ਕੰਮ ਕਰਦੇ ਹਾਂ ਸਾਰੇ ਨਗਰ ਦੇ ਸਹਿਯੋਗ ਨਾਲ ਕਰਦੇ ਹਾਂ ਕਿ ਸਾਰੀ ਪੰਚਾਇਤ ਦੇ ਸਹਿਯੋਗ ਨਾਲ ਕਰਦੇ ਹਾਂ ਸਾਡੇ ਦੇ ਵਿੱਚ ਅੱਧੀ ਪੰਚਾਇਤ ਕਾਂਗਰਸ ਦੀ ਹੈ ਅੱਧੀ ਪੰਚਾਇਤ ਕਾਲੀਆ ਦੀ ਹੈ ਪਰ ਇਸ ਤਰ੍ਹਾਂ ਹੋਣ ਦੇ ਬਾਵਜੂਦ ਵੀ ਅਸੀਂ ਪਾਰਟ ਉੱਪਰ ਉੱਠ ਕੇ ਇਹ ਜੋ ਕੰਮ ਕਰਦਾ ਨਗਰ ਦਾ ਕੰਮ ਕਰਿਆ ਤੁਸੀਂ ਦੇਖਿਆ ਹੈ ਵੀ ਬਹੁਤ ਸੋਹਣਾ ਕੰਮ ਚੱਲ ਰਿਹਾ ਹੈ ਪਿੰਡ ਦੇ ਵਿੱਚ ਪਿੰਡ ਦੇ ਵਿਕਾਸ ਦੇ ਨਾਲ-ਨਾਲ ਪੰਚਾਇਤ ਦੇ ਕੰਮ ਵਿੱਚ ਪਾਰਦਰਸ਼ਤਾ ਤੇ ਪੰਚਾਇਤ ਪ੍ਰਤੀ ਲੋਕਾਂ ਦਾ ਰਵੱਈਆ ਵੀ ਚੈੱਕ ਕੀਤਾ ਗਿਆ ਕੇਂਦਰੀ ਟੀਮ ਨੇ ਵੀ ਖੁਦ ਆ ਕੇ ਜਾਂਚ ਕੀਤੀ ਜਿਸ ਤੋਂ ਬਾਅਦ ਇਸ ਵੱਡੇ ਸਨਮਾਨ ਲਈ ਪੰਚਾਇਤ ਨੂੰ ਚੁਣਿਆ ਗਿਆ